Khuaspur TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਧੰਨ ਧੰਨ ਸ਼ਹੀਦ ਬਾਬਾ ਮਤੀ ਸਾਹਿਬ ਜੀ ਦੇ ਜਨਮ ਸਥਾਨ ਪਿੰਡ Badla ਵਿਖੇ ਬਾਬਾ ਮਤੀ ਸਾਹਿਬ ਜੀ ਦਾ ਸਾਲਾਨਾ ਪ੍ਰਕਾਸ਼ ਪੁਰਬ ਗੁਰਦੁਆਰਾ ਸ਼ਹੀਦ ਸਿੰਘਾਂ ਪਿੰਡ Badla ਜ਼ਿਲ੍ਹਾ hoshiarpur ਵਿਖੇ ਗੁਰਦੁਆਰਾ ਪ੍ਰਬੰਧਕ ਕਮੇਟੀ, NRIs ਵੀਰਾਂ ਭੈਣਾਂ ਅਤੇ ਗ੍ਰਾਮ ਪੰਚਾਇਤ ਪਿੰਡ Badla, ਗੁਰਦੁਆਰਾ ਸ਼ਹੀਦ ਬਾਬਾ ਮਤੀ ਸਾਹਿਬ ਜੀ ਪਿੰਡ ਡਰੋਲੀ ਕਲਾਂ ਅਤੇ ਸ਼ਹੀਦ ਬਾਬਾ ਮਤੀ ਸਾਹਿਬ ਜੀ ਸੇਵਾ ਸੁਸਾਇਟੀ ਡਰੋਲੀ ਕਲਾਂ ਦੇ ਵਿਸ਼ੇਸ਼ ਸਹਿਯੋਗ ਨਾਲ ਸ਼ਰਧਾ ਅਤੇ ਉਤਸ਼ਾਹ ਸਹਿਤ ਮਨਾਇਆ ਗਿਆ। ਇਹਨਾਂ ਸਮਾਗਮਾਂ ਦੇ ਸੰਬੰਧ ਵਿੱਚ ਪਹਿਲਾਂ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਉਪਰੰਤ ਰਾਗੀ ਭਾਈ ਮਨਜਿੰਦਰ ਸਿੰਘ ਹਰਰਾਏਪੁਰ ਵਾਲੇ, ਰਾਗੀ ਭਾਈ ਤਵਨੀਤ ਸਿੰਘ ਚੰਡੀਗੜ੍ਹ ਤੇ ਹੋਰ ਜਥਿਆਂ ਨੇ ਸੰਗਤਾਂ ਨੂੰ ਗੁਰਬਾਣੀ ਕੀਰਤਨ ਰਾਹੀਂ ਨਿਹਾਲ ਕੀਤਾ। ਇਸ ਮੌਕੇ ਤੇ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਵੱਲੋਂ ਵੱਖ-ਵੱਖ ਸੇਵਾਵਾਂ ਨਿਭਾਉਣ ਵਾਲੇ ਸੇਵਾਦਾਰਾਂ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਵੀ ਕੀਤਾ। ਇਸ ਮੌਕੇ ਸੰਗਤਾਂ ਦੀ ਸਹੂਲਤ ਲਈ ਚਾਹ ਪਕੌੜੇ, ਠੰਡਿਆਂ ਦਾ ਲੰਗਰ, ਗੁਰੂ ਕੇ ਲੰਗਰ ਸੰਗਤਾਂ ਨੂੰ ਅਤੁੱਟ ਵਰਤਾਏ ਗਏ। ਇਹਨਾਂ ਸਮਾਗਮਾਂ ਮੌਕੇ ਸੰਗਤਾਂ ਦੀ ਸਹੂਲਤ ਲਈ SGR ਹਸਪਤਾਲ ਦੇ ਸਰਪ੍ਰਸਤ ਡਾਕਟਰ ਪਰਮਿੰਦਰ ਸਿੰਘ ਦੇ ਵਿਸ਼ੇਸ਼ ਸਹਿਯੋਗ ਨਾਲ ਇੱਕ ਫ੍ਰੀ ਮੈਡੀਕਲ ਕੈਂਪ ਵੀ ਲਗਾਇਆ ਗਿਆ, ਜਿਸ ਦਾ ਸੰਗਤਾਂ ਨੇ ਭਰਪੂਰ ਲਾਭ ਲਿਆ ਅਤੇ ਆਪਣਾ ਇਲਾਜ ਕਰਵਾਇਆ। ਹਸਪਤਾਲ ਦੇ ਸਟਾਫ ਵੱਲੋਂ ਮਰੀਜ਼ਾਂ ਨੂੰ ਫ੍ਰੀ ਦਵਾਈਆਂ ਵੀ ਦਿੱਤੀਆਂ ਗਈਆਂ। ਇਸ ਮੌਕੇ ਹੈੱਡ ਗ੍ਰੰਥੀ ਭਾਈ ਚੜ੍ਹ ਸਿੰਘ, ਪ੍ਰਧਾਨ ਸੁਰਿੰਦਰ ਸਿੰਘ ਬਾਜਵਾ, ਕੈਸ਼ੀਅਰ ਬਲਕਾਰ ਸਿੰਘ ਅਤੇ ਲੰਬੜਦਾਰ ਜਤਿੰਦਰ ਸਿੰਘ ਘੁਮਾਣ ਤੋਂ ਇਲਾਵਾ ਹੋਰ ਵੀ ਮੈਂਬਰ ਮੌਜੂਦ ਸਨ। ਆਓ ਦਿਖਾਉਂਦੇ ਹਾਂ ਇਸ ਮੌਕੇ ਦੀਆਂ ਕੁਝ ਲਾਈਵ ਤਸਵੀਰਾਂ। ਜੁੜੇ ਰਹੋ Khuaspur TV ਦੇ ਨਾਲ। Hoshiarpur ਦੇ ਪਿੰਡ Badla ਦੇ ਵਿੱਚ ਧੰਨ ਧੰਨ ਸ਼ਹੀਦ ਬਾਬਾ ਮਤੀ ਸਾਹਿਬ ਜੀ ਦਾ ਜਨਮ ਦਿਹਾੜਾ ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਗੱਲਬਾਤ ਕਰਨ ਦੇ ਲਈ ਪ੍ਰਬੰਧਕ ਕਮੇਟੀ ਦੇ ਮੈਂਬਰ ਲੰਬੜਦਾਰ ਸਰਦਾਰ ਜਤਿੰਦਰ ਸਿੰਘ ਘੁਮਾਣ ਜੀ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਉਹਨਾਂ ਨੂੰ ਜਨਮ ਦਿਹਾੜੇ ਦੀ ਵਧਾਈ ਦਿੰਦੇ ਹਾਂ ਜੀ। ਬਹੁਤ ਬਹੁਤ ਵਧਾਈ ਜੀ।
ਅੱਜ ਪਿੰਡ Badla ਵਿੱਚ ਸ਼ਹੀਦ ਬਾਬਾ ਮਤੀ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਸਾਰੀ ਸੰਗਤ ਨੂੰ, ਦੇਸ਼ ਵਿਦੇਸ਼ ਦੀ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਇੱਥੇ ਪਿੰਡ Badla ਵਿੱਚ ਬਲੱਡ ਕੈਂਪ ਤੇ ਮੈਡੀਕਲ ਕੈਂਪ ਲਗਾਇਆ ਗਿਆ, ਲੰਗਰ ਲਗਾਏ ਗਏ ਹਨ, ਛਬੀਲਾਂ ਦੇ, ਠੰਡੇ ਜਲ ਦਾ, ਆਈਸਕ੍ਰੀਮ ਦੇ ਲੰਗਰ ਲਗਾਏ ਹਨ। ਸੰਗਤ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮੁਬਾਰਕਾਂ ਬਾਬਾ ਜੀ ਦੇ ਜਨਮ ਦਿਨ ਦੀ।
ਬਹੁਤ ਹੀ ਖੁਸ਼ੀਆਂ ਦਾ ਦਿਹਾੜਾ ਹੈ ਕਿ ਅੱਜ ਦੁਆਬੇ ਦੇ ਨਗਰ Badla ਦੇ ਵਿੱਚ Shaheed Baba Mati Ji ਸੇਵਾ ਸੁਸਾਇਟੀ ਵੱਲੋਂ ਡਰੋਲੀ ਕਲਾ ਵਾਲਿਆਂ ਵੱਲੋਂ Badla ਨਗਰ 'ਚ ਉਹਨਾਂ ਦਾ ਪ੍ਰਕਾਸ਼ ਜਿਹੜਾ ਪੁਰਬ ਹੈ ਇੱਥੇ ਮਨਾਇਆ ਜਾ ਰਿਹਾ ਹੈ। ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਓਟ ਆਸਰਾ ਲਿਆ ਗਿਆ, ਉੱਥੇ ਇਹ ਸੰਸਥਾ ਵੱਲੋਂ ਇੱਕ ਜਿਹੜੀ ਹੈ ਪਹਿਲ ਕਦਮੀ ਇਹ ਕੀਤੀ ਗਈ ਕਿ ਵਾਤਾਵਰਨ ਨੂੰ ਹਰਾ ਭਰਾ ਬਣਾਉਣ ਦੇ ਲਈ ਜਿਹੜੇ ਸੰਗਤ ਨੂੰ ਪ੍ਰਸ਼ਾਦ ਦੇ ਰੂਪ ਵਿੱਚ ਪੌਦੇ ਦਿੱਤੇ ਜਾ ਰਹੇ ਨੇ, ਜਿਨ੍ਹਾਂ ਪੌਦਿਆਂ ਦੇ ਨਾਲ ਸਾਡਾ ਇਹ ਪੰਜਾਬ ਰੰਗਲਾ ਪੰਜਾਬ ਬਣੇਗਾ, ਹਰਿਆਲੀ ਆਵੇਗੀ, ਸਾਹ ਲੈਣਾ ਸੁਖਾਲਾ ਹੋਵੇਗਾ, ਸਿਹਤਾਂ ਤੰਦਰੁਸਤ ਹੋਣਗੀਆਂ, ਤਕੜੇ ਹੋਣਗੇ। ਤੇ ਨੰਬਰ 2 ਤੇ ਜਿਹੜਾ ਅਸੀਂ ਵੇਖ ਰਹੇ ਹਾਂ ਨੌਜਵਾਨ ਖੂਨ ਦਾਨ ਕਰ ਰਹੇ ਨੇ। ਜਿਵੇਂ ਪੰਜਾਬ ਨੂੰ ਇਹ ਕਲੰਕ ਲੱਗ ਗਿਆ ਕਿ ਪੰਜਾਬ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗਦਾ, ਜਿੱਥੇ ਇਹ ਠੀਕ ਹੈ ਕਿ ਪੰਜਾਬ ਦੇ ਅੰਦਰ ਬਹੁਤ ਨੌਜਵਾਨ ਨਸ਼ੇ ਦੀ ਭੇਂਟ ਚੜ੍ਹ ਗਏ, ਪਰ ਮੈਂ ਕਹਿੰਦਾ ਅੱਜ ਵੀ ਮਾਂ ਦੇ ਜੋ ਲਾਲ ਸੂਰਮੇ ਯੋਧੇ ਨੇ, ਜਿਹੜੇ ਵੇਖੋ ਤੁਹਾਡੇ ਸਾਹਮਣੇ, ਇਹ ਆਪਣਾ ਸਰੀਰ ਦਾ ਰਕਤ ਖੂਨ ਦੇ ਕੇ ਬੜਮੁੱਲੀਆਂ ਜਾਨਾਂ ਬਚਾਉਣਗੇ। ਇਹ ਜਿਹੜੇ ਨੌਜਵਾਨ ਹੈ, ਇਹ ਸਾਡੇ ਸਮਾਜ ਦਾ ਆਈਕਨ ਹੈ, ਇਹ ਸਾਡੇ ਸਮਾਜ ਦੇ ਰੋਲ ਮਾਡਲ ਹੈ। ਇਹ ਉਹਨਾਂ ਜੋ ਨਸ਼ੇ ਦੀ ਦਲਦਲ ਵਿੱਚ ਫਸ ਗਏ ਨੇ ਜਾਂ ਆਲਸੀ ਲੋਕ ਨੇ, ਇਹ ਉਹਨਾਂ ਨੂੰ ਜੀਂਦੀ ਜਾਗਦੀ ਇੱਕ ਮਿਸਾਲ ਹੈ। ਇਹ ਤੋਂ ਵੱਡੀ ਕੋਈ ਉਦਾਹਰਣ ਮਿਸਾਲ ਨਹੀਂ ਹੋ ਸਕਦੀ ਔਰ ਇਸ ਤੋਂ ਵੱਡਾ ਕੋਈ ਮੋਟੀਵੇਸ਼ਨ ਵੀ ਨਹੀਂ ਹੋ ਸਕਦਾ ਕਿ ਵੇਖੋ ਇਹ ਨੌਜਵਾਨ ਬਿਨਾਂ ਕਿਸੇ ਲੋਭ ਲਾਲਚ ਤੋਂ ਸਵੈਛਾ ਖੂਨਦਾਨ ਜਿਹੜਾ ਹੈ ਕਰਕੇ ਬੜਮੁੱਲੀਆਂ ਜਾਨਾਂ ਬਚਾਉਣਗੇ। ਦਾਸ ਬਾਬਾ ਕੇਵਲ ਸਿੰਘ ਤਪਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਤੋਂ ਆਪਣੀ ਜਥੇ ਸਮੇਤ ਨਾਲ ਸਾਡੇ ਕੁਲਵੰਤ ਭੁੰਨੋ ਜੀ ਅੰਬੇਡਕਰ ਸੈਨਾ ਤੋਂ, ਬਾਬਾ ਬਲਜੀਤ ਸਿੰਘ ਜੀ ਤੇ ਹੋਰ ਸਾਰਿਆਂ ਜੋ ਸਾਡੇ ਨਾਲ ਜਥਾ ਹੈ, ਕੋਈ 25-30 ਦੇ ਕਰੀਬ ਦਾਸ ਦੇ ਜਥੇ ਨਾਲ ਸਿੰਘ ਆਏ ਨੇ। ਸਾਰਿਆਂ ਵੱਲੋਂ ਧੰਨਵਾਦ ਵੀ ਹੈ ਸੁਸਾਇਟੀ ਦਾ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਵੀ ਹੈ ਕਿ ਜਿੱਥੇ ਗੁਰੂ ਕਾ ਲੰਗਰ ਸ਼ਬਦ ਲੰਗਰ ਵਰਤਾਇਆ ਜਾ ਰਿਹਾ, ਕੀਰਤਨ ਹੋ ਰਿਹਾ, ਉੱਥੇ ਧਰਤੀ ਨੂੰ ਸਾਂਭਣ ਲਈ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਤ ਦੇ ਫਲਸਫੇ ਤੇ ਧਰਤੀ ਦੀ ਰੱਖਿਆ ਕਰਨ ਲਈ ਰੁੱਖਾਂ ਦੀ ਜਿਹੜੀ ਵੰਡ ਹੈ, ਪੌਦਿਆਂ ਦੀ ਵੰਡ ਕੀਤੀ ਜਾ ਰਹੀ ਹੈ, ਨਾਲ ਕੀਮਤੀ ਜਾਨਾਂ ਬਚਾਉਣ ਲਈ ਜੋ ਸਵੈਛਾ ਖੂਨਦਾਨ ਕੈਂਪ ਹੈ ਇਹ ਲਗਾਇਆ ਜਾ ਰਿਹਾ ਹੈ। ਇਹ ਬਹੁਤ ਮਹਾਨ ਕਾਰਜ ਹੈ। ਇਹਨਾਂ ਨੌਜਵਾਨਾਂ ਦੀ ਇਸ ਸੇਵਾ ਦੇ ਮੂਹਰੇ ਸਾਡਾ ਸਿਰ ਝੁਕਦਾ ਹੈ। ਸੋ ਇਹਨਾਂ ਨੌਜਵਾਨਾਂ ਦਾ ਧੰਨਵਾਦ, ਇਹਨਾਂ ਦੀਆਂ ਜਨਮ ਦੇਣ ਵਾਲੀਆਂ ਮਾਵਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਇਹ ਪੁੱਤ ਪੈਦਾ ਕੀਤੇ। ਮੈਂ ਉਹਨਾਂ ਨਸ਼ੇ ਦੇ ਦਲਦਲਾਂ ਵਿੱਚ ਫਸੇ ਹੋਏ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਵੇਖੋ ਇਹ ਵੀ ਤੁਹਾਡੇ ਵਰਗੇ ਨੌਜਵਾਨ ਨੇ, ਨਸ਼ਿਆਂ ਤੋਂ ਮੁਕਤ ਨੇ ਔਰ ਆਪਣੇ ਜਿਸਮ ਦਾ ਖੂਨ ਤੁਹਾਡੇ ਲਈ ਲੋੜਵੰਦਾਂ ਲਈ ਦੇ ਰਹੇ ਨੇ। ਸੋ ਅਰਦਾਸ ਕਰਦਾ ਹਾਂ ਇਸ ਤਰ੍ਹਾਂ ਪੰਜਾਬ ਦੀ ਜਵਾਨੀ ਹੈ ਇਹ ਚੜ੍ਹਦੀ ਕਲਾ ਵਿੱਚ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।